ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਮੈਂ ਸਭ ਤੋਂ ਪਹਿਲਾਂ ਦੱਸਾਂਗਾ ਕਿ ਆਪਾਂ ਜੈ ਭੀਮ ਕਿਉਂ ਆਖਿਆ ਹੈ ਨਾ, ਇਹ ਵੀ ਸਿੱਖਣਾ ਜ਼ਰੂਰੀ ਹੈ ਨਾ। ਜੈ ਭੀਮ ਆਪਣਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਸੀਗਾ, ਉਹਨਾਂ ਦਾ ਨਾਅਰਾ ਹੈ। ਬਾਬਾ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਜਿਨ੍ਹਾਂ ਨੇ ਕਿਤਾਬਾਂ ਪੜ੍ਹੀਆਂ, ਉਹਨਾਂ ਨੂੰ ਤਾਂ ਚੰਗੀ ਤਰ੍ਹਾਂ ਪਤਾ ਹੈ, ਜਿਹੜੇ ਪੜ੍ਹੇ ਨਹੀਂ ਹੈ ਉਹਨਾਂ ਨੂੰ ਨਹੀਂ ਪਤਾ, ਕਿਉਂਕਿ ਉਹਨਾਂ ਨੇ 25 ਸਾਲ ਸੰਘਰਸ਼ ਕੀਤਾ ਸੀਗਾ। ਸੰਘਰਸ਼ ਕਰਨ ਤੋਂ ਬਾਅਦ 'ਚ ਉਹਨਾਂ ਨੇ ਸਾਡਾ ਸੰਵਿਧਾਨ ਬਣਾਇਆ ਸੀਗਾ। ਉਹਨਾਂ ਨੇ ਜਦੋਂ ਸੰਵਿਧਾਨ ਬਣਾਇਆ, ਉਸ ਤੋਂ ਬਾਅਦ ਉਸ ਸੰਵਿਧਾਨ ਦੀ ਬਦੌਲਤ ਆਪਾਂ ਪੜ੍ਹਨ ਲੱਗੇ ਹਾਂ। ਪਹਿਲੋਂ ਪੜ੍ਹਨ ਨਹੀਂ ਦਿੰਦੇ ਸੀਗੇ। ਅੱਗੇ ਛੱਪੜ ਤੇ ਨਹਿਰਾਂ ਚੋਂ ਪਾਣੀ ਪੀਂਦੇ ਸੀ, ਸਾਨੂੰ ਪਾਣੀ ਨਹੀਂ ਪੀਣ ਦਿੰਦੇ ਸੀ, ਸਾਨੂੰ ਵੋਟ ਨਹੀਂ ਪਾਉਣ ਦਿੰਦੇ ਸੀਗੇ, ਸਾਡੀ ਵੋਟ ਬਣਨ ਨਹੀਂ ਦਿੰਦੇ ਸੀਗੇ, ਸਾਨੂੰ ਘਰ ਨਹੀਂ ਬਣਾਉਣ ਦਿੰਦੇ ਸੀਗੇ, ਸਾਡੇ ਘਰ ਪ੍ਰਾਪਰਟੀ ਜਿਹੜੀ ਹੈਗੀ ਸਾਡੇ ਨਾਮ ਨਹੀਂ ਹੋਣ ਦਿੰਦੇ ਸੀਗੇ। ਔਰਤਾਂ ਦਾ ਬਹੁਤ ਬੁਰਾ ਲੇਖਾ ਸੀਗਾ। ਔਰਤਾਂ ਨੂੰ ਕਹਿੰਦੇ ਸੀਗੇ ਇਹ ਪੈਰ ਦੀ ਜੁੱਤੀ ਆ, ਹੈ ਨਾ, ਜਦੋਂ ਮਰਜ਼ੀ ਲਾਹ ਲਓ ਤੇ ਜਦੋਂ ਮਰਜ਼ੀ ਇਹਨੂੰ ਘਰੋਂ ਭਜਾ ਦਿਓ, ਜਦੋਂ ਮਰਜ਼ੀ ਘਰੇ ਲੈ ਆਓ। ਅੱਜ ਔਰਤਾਂ ਦਾ ਉਹ ਸੰਵਿਧਾਨ ਲਿਖਿਆ, ਸੰਵਿਧਾਨ ਦੇ ਵਿੱਚ ਦਾਅਵਾ ਬਣ ਗਿਆ ਕਿ ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਆਈ ਆ, ਉਹ ਘਰ ਦੀ ਵੀ ਬਰਾਬਰ ਦੀ ਹਿੱਸੇਦਾਰ ਆ, ਬੱਚਿਆਂ ਦੀ ਵੀ ਹਿੱਸੇਦਾਰ ਆ, ਪ੍ਰਾਪਰਟੀ ਦੀ ਵੀ ਹਿੱਸੇਦਾਰ ਆ। ਉਹ ਇਲੈਕਸ਼ਨਾਂ 'ਚ ਵੀ ਲੜਨ ਦੀ ਹਿੱਸੇਦਾਰ ਆ, ਉਹ ਪੜ੍ਹਨ ਦੀ ਵੀ ਹਿੱਸੇਦਾਰ ਆ, ਉਹ ਨੌਕਰੀਆਂ ਕਰਨ ਦੀ ਵੀ ਹਿੱਸੇਦਾਰ ਆ। ਇਹ ਉਹਨਾਂ ਦਾ ਸੰਵਿਧਾਨ ਦੇ ਕਾਨੂੰਨ ਨੂੰ ਸਰਕਾਰ ਨੇ ਲਾਗੂ ਕੀਤਾ ਤੇ ਤਾਂ ਅਸੀਂ ਅੱਜ ਬੋਲਣ ਜੋਗੇ ਹੋਏ, ਪੜ੍ਹਨ ਜੋਗੇ ਹੋਏ, ਪਾਣੀ ਪੀਣ ਜੋਗੇ ਹੋਏ, ਘਰ ਮਕਾਨ ਆਪਣੇ ਨਾਂ ਬਣਾਉਣ ਜੋਗੇ ਹੋਏ, ਸਾਡਾ ਜ਼ਮੀਨ 'ਚ ਹਿੱਸਾ ਬਣ ਗਿਆ। ਅਸੀਂ ਇਲੈਕਸ਼ਨਾਂ 'ਚ ਖੜ੍ਹ ਸਕਦੇ ਹਾਂ, ਅਸੀਂ ਪੜ੍ਹ ਸਕਦੇ ਹਾਂ, ਅਸੀਂ ਰਾਜਨੀਤੀ 'ਚ ਅੱਗੇ ਜਾ ਸਕਦੇ ਹਾਂ। ਤਾਂ ਉਹਨਾਂ ਨੇ ਸੰਵਿਧਾਨ ਦੇ ਵਿੱਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ, ਜਿਹਦੇ 'ਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005। ਉਹ ਬੋਰਡ ਲੱਗਿਆ ਹੋਇਆ, ਉਹ ਰੋਜ਼ਗਾਰ ਗਰੰਟੀ ਕਾਨੂੰਨ ਐਕਟ ਦਾ ਬੋਰਡ ਲੱਗਿਆ ਹੋਇਆ। ਤਾਂ 2005 ਦਾ